ਜਦੋਂ ਦਾ ਪੋਲਿੰਗ ਸ਼ੁਰੂ ਹੋਈ ਹੈ ਸਵੇਰ 8 ਵਜੇ ਤੋਂ, ਉਸ ਤੋਂ ਲੈ ਕੇ ਹੁਣ ਤੱਕ ਅਸੀਂ ਇਕੱਠੇ ਹੀ ਬੈਠੇ ਹਾਂ, ਕੋਈ ਕਿਸੇ ਨਾਲ ਮਤਭੇਦ ਨਹੀਂ। ਇਹ ਜਿਹੜਾ ਪੋਲਿੰਗ ਬੂਥ ਲਾਉਣਾ ਉਹ ਤਾਂ ਪਹਿਲਾਂ ਤੋਂ ਚੱਲਦਾ ਆ ਰਿਹਾ, ਪਰ ਹੁਣ ਇਸ ਸੋਚ ਤੋਂ ਵੀ ਅਸੀਂ ਅੱਗੇ ਵਧੇ ਹਾਂ। ਜਿਸ ਦੀ ਸਰਕਾਰ ਆ, ਜਿਹੜਾ ਕੋਈ ਉਹਦਾ ਵਰਕਰ ਆ, ਉਹਨੂੰ ਹੀ ਚੁਣਿਆ ਜਾਂਦਾ, ਕਿਉਂਕਿ ਪਿੰਡ ਦਾ ਵਿਕਾਸ ਹੋ ਸਕੇ। ਤੇ ਇਹਦਾ ਜਿਹੜਾ ਪਿੰਡ ਵਾਲਿਆਂ ਨੇ ਮੈਨੂੰ ਚੁਣਿਆ, ਮੈਂ ਵੀ ਉਹਦਾ ਪੂਰਾ ਮੁੱਲ ਮੋੜ ਰਿਹਾ। ਜਿਹੜੀ ਨੂਰਪੁਰ ਤੋਂ ਚਿਰਾਗ ਢਾਣੀ ਨੂੰ ਸੜਕ ਜਾਂਦੀ ਸੀ, ਬਹੁਤ ਚਿਰ ਤੋਂ ਪਈ ਸੀ, ਨਹੀਂ ਬਣੀ ਸੀ, ਉਹ ਬਣਾ ਚੁੱਕੇ ਆ। ਇੱਕ ਜਿਹੜਾ ਨੂਰਪੁਰ ਤੋਂ ਝੋਟੇ ਵਾਲੇ ਨੂੰ ਕੱਚਾ ਰਸਤਾ, ਉਹ ਵੀ ਅਸੀਂ ਸੜਕ ਪਾਸ ਕਰਵਾ ਲਈ ਆ, ਜਲਦੀ ਉਹ ਵੀ ਸੜਕ ਬਣ ਕੇ ਤਿਆਰ ਹੋ ਜਾਊਗੀ। ਜੋ ਪਿੰਡ ਨੇ ਮੈਨੂੰ ਸਰਬਸੰਮਤੀ ਨਾਲ ਚੁਣਿਆ ਤੇ ਮੈਂ ਵੀ ਵਿਕਾਸ ਤੇ ਪੂਰਾ ਜ਼ੋਰ ਲਾਊਂਗਾ।
ਤੁਸੀਂ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਜੀ?
ਆਮ ਆਦਮੀ ਪਾਰਟੀ।
ਠੀਕ ਹੈ ਜੀ। ਤੁਹਾਡੀ ਕਿਹੜੀ ਪਾਰਟੀ ਹੈ ਜੀ?
ਸਾਡੀ ਜੀ ਸ਼੍ਰੋਮਣੀ ਅਕਾਲੀ ਦਲ।
ਤੁਸੀਂ ਅੱਜ ਸਵੇਰ ਤੋਂ ਫਿਰ ਇੱਕੋ ਜਗ੍ਹਾ ਤੇ ਸਾਰੇ ਪਿੰਡ ਵਾਸੀ ਬੈਠੇ ਸੀ ਜੀ?
ਇੱਕੋ ਜਗ੍ਹਾ ਤੇ ਬੈਠੇ ਹਾਂ ਜੀ ਅਸੀਂ।
ਠੀਕ ਹੈ ਜੀ।
ਤੇ ਜਿਹੜੀ ਵਿਕਾਸ ਦੀ ਗੱਲ ਹੈ, ਇਹ ਮੌਜੂਦਾ ਸਰਕਾਰਾਂ, ਹਰੇਕ ਹੀ ਸਰਕਾਰ ਤਾਂ ਵਿਕਾਸ ਕਰਦੀ ਆ। ਇਹ ਗੱਲ ਨਹੀਂ ਵੀ ਅੱਜ ਹੀ ਵਿਕਾਸ ਹੋਇਆ ਪਿੰਡ ਦਾ, ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਹੋਇਆ, ਕਾਂਗਰਸ ਵੇਲੇ ਵੀ ਹੋਇਆ। ਇਹ ਸਰਕਾਰਾਂ ਦੀ ਡਿਊਟੀ ਆ, ਪਰ ਅਸੀਂ ਪਿੰਡ ਦੇ ਕੰਮ ਵਿੱਚ ਕਦੇ ਕਿਸੇ ਪਾਰਟੀ ਦੇ ਡਿੱਕਾ ਨਹੀਂ ਡਾਇਆ। ਜੋ ਵਿਕਾਸ ਸਾਡੇ ਪਿੰਡ ਵਾਸਤੇ ਪੈਸਾ ਆਉਂਦਾ, ਅਸੀਂ ਉਹਨੂੰ ਸਹੀ ਸਲਾਮਤ ਖਰਚ ਦਿੰਦੇ ਹਾਂ ਪਿੰਡ।
ਠੀਕ ਹੈ ਜੀ। ਅੱਜ ਜਿਵੇਂ ਤੁਸੀਂ ਰਾਜਨੀਤਿਕ ਵਖਰੇਵੇਂ ਤਾਂ ਨਹੀਂ ਬਣੇ, ਇੱਕੋ ਜਗ੍ਹਾ ਤੇ ਬੈਠੇ ਹੋ?
ਨਾ ਜੀ, ਬਿਲਕੁਲ ਹੀ। ਵਖਰੇਵੇਂ ਹੁੰਦੇ ਤਾਂ ਅਸੀਂ ਇੱਕ ਥਾਂ ਇਕੱਠੇ ਕਿਉਂ ਖੜੇ ਹੁੰਦੇ?
ਠੀਕ ਹੈ ਜੀ, ਠੀਕ ਹੈ ਜੀ, ਚਲੋ ਧੰਨਵਾਦ ਜੀ। ਤੁਸੀਂ ਵੀ ਆਪਦਾ ਨਾਂ ਸਾਂਝਾ ਜ਼ਰੂਰ ਕਰਿਓ, ਕੀ ਨਾਮ ਹੈ ਥੋੜਾ ਜਿਹਾ ਤਾਂ।
ਨਿਹਾਲ ਸਿੰਘ, ਸਾਬਕਾ ਸਰਪੰਚ ਜੀ।
ਹਾਂਜੀ।
ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦਾ ਜੀ।
ਠੀਕ ਹੈ ਜੀ।
ਹਾਂ, ਅਸੀਂ ਸੁਬਾਹ ਦੇ ਹੀ ਇੱਥੇ ਇਕੱਠੇ ਹੀ ਆ, ਇੱਕੋ ਮੇਜ਼ ਤੇ ਸਾਰੇ ਇਕੱਠੇ ਹੈਗੇ ਜੀ।
ਠੀਕ ਹੈ। ਸਰਪੰਚ ਸਾਹਿਬ, ਜਿਵੇਂ ਤੁਸੀਂ ਕਾਂਗਰਸ ਵੱਲੋਂ ਹੋ, ਮੰਨ ਲਓ ਉਹ ਅਕਾਲੀ ਦਲ ਦੇ ਸੀ ਤੇ ਇਹ ਆਮ ਆਦਮੀ ਪਾਰਟੀ ਦੇ ਆ, ਇੱਕੇ ਜਗ੍ਹਾ ਤੇ ਤੁਸੀਂ ਬੈਠੇ ਹੋ, ਤਾਂ ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਹਾਂ, ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਕਹਾਂਗੇ ਵੀ ਇਲੈਕਸ਼ਨਾਂ ਵਿੱਚ ਮਤਭੇਦ ਨਹੀਂ ਰੱਖਣਾ ਚਾਹੀਦਾ, ਸਾਰੇ ਇਕਜੁੱਟ ਹੋ ਜਾਣਾ ਚਾਹੀਦਾ। ਵਰਕਰ ਜੀ ਨੇ ਵੋਟ ਜਿੱਥੇ ਪਾਉਣੀ ਉਹਦਾ ਮਨ ਪਹਿਲਾਂ ਹੀ ਬਣਿਆ ਹੁੰਦਾ ਜੀ, ਤੇ ਕੋਈ ਵਰਕਰ ਨੂੰ ਵੀ ਤੰਗ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਕੋਈ ਕਹਿੰਦੇ ਨੇ ਇੱਧਰ ਇੱਧਰ ਪਾਓ ਜਾਂ ਉੱਧਰ ਪਾਓ, ਇਹ ਮਤਭੇਦ ਨਹੀਂ ਰੱਖਣਾ ਚਾਹੀਦਾ ਜੀ।
ਠੀਕ ਹੈ ਜੀ।
ਆਪਾਂ ਉਹਦੇ ਪਾਰਟੀਆਂ ਨਾਲ ਕਰਕੇ ਤੇ ਚੱਲ ਵੋਟ ਪਾਉਣੀ ਚਾਹੀਦੀ।
ਠੀਕ ਹੈ ਜੀ।
ਜਦੋਂ ਦਾ ਪੋਲਿੰਗ ਸ਼ੁਰੂ ਹੋਈ ਹੈ ਸਵੇਰ 8 ਵਜੇ ਤੋਂ, ਉਸ ਤੋਂ ਲੈ ਕੇ ਹੁਣ ਤੱਕ ਅਸੀਂ ਇਕੱਠੇ ਹੀ ਬੈਠੇ ਹਾਂ, ਕੋਈ ਕਿਸੇ ਨਾਲ ਮਤਭੇਦ ਨਹੀਂ। ਇਹ ਜਿਹੜਾ ਪੋਲਿੰਗ ਬੂਥ ਲਾਉਣਾ ਉਹ ਤਾਂ ਪਹਿਲਾਂ ਤੋਂ ਚੱਲਦਾ ਆ ਰਿਹਾ, ਪਰ ਹੁਣ ਇਸ ਸੋਚ ਤੋਂ ਵੀ ਅਸੀਂ ਅੱਗੇ ਵਧੇ ਹਾਂ। ਜਿਸ ਦੀ ਸਰਕਾਰ ਆ, ਜਿਹੜਾ ਕੋਈ ਉਹਦਾ ਵਰਕਰ ਆ, ਉਹਨੂੰ ਹੀ ਚੁਣਿਆ ਜਾਂਦਾ, ਕਿਉਂਕਿ ਪਿੰਡ ਦਾ ਵਿਕਾਸ ਹੋ ਸਕੇ। ਤੇ ਇਹਦਾ ਜਿਹੜਾ ਪਿੰਡ ਵਾਲਿਆਂ ਨੇ ਮੈਨੂੰ ਚੁਣਿਆ, ਮੈਂ ਵੀ ਉਹਦਾ ਪੂਰਾ ਮੁੱਲ ਮੋੜ ਰਿਹਾ। ਜਿਹੜੀ ਨੂਰਪੁਰ ਤੋਂ ਚਿਰਾਗ ਢਾਣੀ ਨੂੰ ਸੜਕ ਜਾਂਦੀ ਸੀ, ਬਹੁਤ ਚਿਰ ਤੋਂ ਪਈ ਸੀ, ਨਹੀਂ ਬਣੀ ਸੀ, ਉਹ ਬਣਾ ਚੁੱਕੇ ਆ। ਇੱਕ ਜਿਹੜਾ ਨੂਰਪੁਰ ਤੋਂ ਝੋਟੇ ਵਾਲੇ ਨੂੰ ਕੱਚਾ ਰਸਤਾ, ਉਹ ਵੀ ਅਸੀਂ ਸੜਕ ਪਾਸ ਕਰਵਾ ਲਈ ਆ, ਜਲਦੀ ਉਹ ਵੀ ਸੜਕ ਬਣ ਕੇ ਤਿਆਰ ਹੋ ਜਾਊਗੀ। ਜੋ ਪਿੰਡ ਨੇ ਮੈਨੂੰ ਸਰਬਸੰਮਤੀ ਨਾਲ ਚੁਣਿਆ ਤੇ ਮੈਂ ਵੀ ਵਿਕਾਸ ਤੇ ਪੂਰਾ ਜ਼ੋਰ ਲਾਊਂਗਾ।
ਤੁਸੀਂ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਜੀ?
ਆਮ ਆਦਮੀ ਪਾਰਟੀ।
ਠੀਕ ਹੈ ਜੀ।
ਤੁਹਾਡੀ ਕਿਹੜੀ ਪਾਰਟੀ ਹੈ ਜੀ?
ਸਾਡੀ ਜੀ ਸ਼੍ਰੋਮਣੀ ਅਕਾਲੀ ਦਲ।
ਤੁਸੀਂ ਅੱਜ ਸਵੇਰ ਤੋਂ ਫਿਰ ਇੱਕੋ ਜਗ੍ਹਾ ਤੇ ਸਾਰੇ ਪਿੰਡ ਵਾਸੀ ਬੈਠੇ ਸੀ?
ਇੱਕੋ ਜਗ੍ਹਾ ਤੇ ਬੈਠੇ ਹਾਂ ਜੀ ਅਸੀਂ।
ਠੀਕ ਹੈ ਜੀ।
ਤੇ ਜਿਹੜੀ ਵਿਕਾਸ ਦੀ ਗੱਲ ਹੈ, ਇਹ ਮੌਜੂਦਾ ਸਰਕਾਰਾਂ, ਹਰੇਕ ਹੀ ਸਰਕਾਰ ਤਾਂ ਵਿਕਾਸ ਕਰਦੀ ਆ। ਇਹ ਗੱਲ ਨਹੀਂ ਵੀ ਅੱਜ ਹੀ ਵਿਕਾਸ ਹੋਇਆ ਪਿੰਡ ਦਾ, ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਹੋਇਆ, ਕਾਂਗਰਸ ਵੇਲੇ ਵੀ ਹੋਇਆ। ਇਹ ਸਰਕਾਰਾਂ ਦੀ ਡਿਊਟੀ ਹੈ, ਪਰ ਅਸੀਂ ਪਿੰਡ ਦੇ ਕੰਮ ਵਿੱਚ ਕਦੇ ਕਿਸੇ ਪਾਰਟੀ ਦੇ ਡਿੱਕਾ ਨਹੀਂ ਡਾਇਆ। ਜੋ ਵਿਕਾਸ ਸਾਡੇ ਪਿੰਡ ਵਾਸਤੇ ਪੈਸਾ ਆਉਂਦਾ, ਅਸੀਂ ਉਹਨੂੰ ਸਹੀ ਸਲਾਮਤ ਖਰਚ ਦਿੰਦੇ ਹਾਂ ਪਿੰਡ।
ਠੀਕ ਹੈ ਜੀ। ਅੱਜ ਜਿਵੇਂ ਤੁਸੀਂ ਰਾਜਨੀਤਿਕ ਵਖਰੇਵੇਂ ਤਾਂ ਨਹੀਂ ਬਣੇ, ਇੱਕੋ ਜਗ੍ਹਾ ਤੇ ਬੈਠੇ ਹੋ?
ਨਾ ਜੀ, ਬਿਲਕੁਲ ਹੀ। ਵਖਰੇਵੇਂ ਹੁੰਦੇ ਤਾਂ ਅਸੀਂ ਇੱਕ ਥਾਂ ਇਕੱਠੇ ਕਿਉਂ ਖੜੇ ਹੁੰਦੇ?
ਠੀਕ ਹੈ ਜੀ, ਠੀਕ ਹੈ ਜੀ, ਚਲੋ ਧੰਨਵਾਦ ਜੀ। ਤੁਸੀਂ ਵੀ ਆਪਦਾ ਨਾਂ ਸਾਂਝਾ ਜ਼ਰੂਰ ਕਰਿਓ, ਕੀ ਨਾਮ ਹੈ ਥੋੜਾ ਜਿਹਾ ਤਾਂ।
ਨਿਹਾਲ ਸਿੰਘ, ਸਾਬਕਾ ਸਰਪੰਚ ਜੀ।
ਹਾਂਜੀ।
ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦਾ ਜੀ।
ਠੀਕ ਹੈ ਜੀ।
ਹਾਂ, ਅਸੀਂ ਸਵੇਰ ਦੇ ਹੀ ਇੱਥੇ ਇਕੱਠੇ ਹੀ ਆ, ਇੱਕੋ ਮੇਜ਼ ਤੇ ਸਾਰੇ ਇਕੱਠੇ ਹੈਗੇ ਜੀ।
ਠੀਕ ਹੈ। ਸਰਪੰਚ ਸਾਹਿਬ, ਜਿਵੇਂ ਤੁਸੀਂ ਕਾਂਗਰਸ ਵੱਲੋਂ ਹੋ, ਮੰਨ ਲਓ ਉਹ ਅਕਾਲੀ ਦਲ ਦੇ ਸੀ ਤੇ ਇਹ ਆਮ ਆਦਮੀ ਪਾਰਟੀ ਦੇ ਆ, ਇੱਕੇ ਜਗ੍ਹਾ ਤੇ ਤੁਸੀਂ ਬੈਠੇ ਹੋ, ਤਾਂ ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ। ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਕਹਾਂਗੇ ਵੀ ਇਲੈਕਸ਼ਨਾਂ ਵਿੱਚ ਮਤਭੇਦ ਨਹੀਂ ਰੱਖਣਾ ਚਾਹੀਦਾ, ਸਾਰੇ ਇਕਜੁੱਟ ਹੋ ਜਾਣਾ ਚਾਹੀਦਾ। ਵਰਕਰ ਜੀ ਨੇ ਵੋਟ ਜਿੱਥੇ ਪਾਉਣੀ ਉਹਦਾ ਮਨ ਪਹਿਲਾਂ ਹੀ ਬਣਿਆ ਹੁੰਦਾ ਜੀ, ਤੇ ਕੋਈ ਵਰਕਰ ਨੂੰ ਵੀ ਤੰਗ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਕੋਈ ਕਹਿੰਦੇ ਨੇ ਇੱਧਰ ਇੱਧਰ ਪਾਓ ਜਾਂ ਉੱਧਰ ਪਾਓ, ਇਹ ਮਤਭੇਦ ਨਹੀਂ ਰੱਖਣਾ ਚਾਹੀਦਾ ਜੀ।
ਠੀਕ ਹੈ ਜੀ।
ਆਪਾਂ ਉਹਦੇ ਪਾਰਟੀਆਂ ਨਾਲ ਕਰਕੇ ਤੇ ਚੱਲ ਵੋਟ ਪਾਉਣੀ ਚਾਹੀਦੀ।
ਠੀਕ ਹੈ ਜੀ।